ਓ ਜੀ ਬਾਬਿਓ, ਅੱਜ ਨਵਾਂ ਸਾਲ ਆ ਤੇ ਆਪਾਂ ਚੱਲੇ ਆ ਨਵਾਂ ਸਾਲ ਮਨਾਉਣ ਇਹਨਾਂ ਗਰੀਬਾਂ ਨਾਲ। ਮੈਂ ਵੈਰੀ ਵੈਰੀ ਗਰੀਬ ਬੰਦਾ, ਇਹ ਗਰੀਬਾਂ ਨਾਲ ਚੱਲਿਆ ਨਵਾਂ ਸਾਲ ਮਨਾਉਣ।
ਓਏ ਓਏ
ਇੱਧਰ ਦੇਖੋ ਬਾਬਿਓ, ਕਿੰਨਾ ਇੱਥੇ ਜ਼ੁਲਮ ਢਾਇਆ ਜਾਣ ਡਿਆ। ਸਾਰਿਆਂ ਤੋਂ ਸਿਹਤਮੰਦ ਬੰਦਾ ਵਿੱਚ ਬੈਠਾ ਵਾ ਤੇ ਕਮਜ਼ੋਰ ਬੰਦੇ ਨੂੰ ਇਹਨਾਂ ਚਲਾਉਣ ਡਿਆ। ਇਹ ਕਾਹਦਾ ਨਵਾਂ ਸਾਲ ਆ, ਹੈਂ?
ਆਪੇ ਡੈ ਪਏ ਮੈਂ ਥੋੜੀ ਅੱਜ।
ਆ ਚਲੋ ਪਿਛਲੇ ਬੰਦੇ ਨੂੰ ਤੇ ਪੱਟੀ ਹੋਈ ਸਿਰ 'ਚ, ਕੋਈ ਗੱਲ ਨਹੀਂ, ਨਹੀਂ ਚਲਾਉਣਾ ਬੰਦੇ ਨੇ, ਪਰ ਆਹ ਵਿੱਚ ਘਰ ਦਾ ਬੰਦਾ ਤੇ ਚਲਾ ਸਕਦਾ ਮੋਟਰਸਾਈਕਲ।
ਹਾਂ ਉਹਦਾ ਬ੍ਰੇਕ ਹੀ ਨਹੀਂ ਹੈਗੀ ਇਹਦੀ।
ਤੇ ਆਪਣੇ ਵਾਲਾ ਲੈ ਆ, ਤੇਰੇ ਵਾਲੇ ਦਾ ਹਾਲ ਉਹ ਕੀ ਕਰਦਾ ਬੜਾ ਕਿਚ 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 ਕਿਚ।
ਹੂੰ। ਪਰ ਮਮਾ ਖਲੋ ਤੇ ਜਾਂਦਾ ਨਾ ਕਿੱਥੇ ਮਰਜੀ।
ਕਿੱਥੇ ਖਲੋ ਉਹ ਬ- ਖੇ ਖਲੋ ਜਾਂਦਾ, ਉਹ ਖਲੋ ਜਾਂਦਾ ਜਦੋਂ ਵੱਜ ਜਾਂਦਾ ਕਿਸੇ 'ਚ ਖਲੋ ਜਾਂਦਾ ਉਹ।
ਵੇਖੀ ਮਮਾ।
ਉਹਨਾਂ ਕੀ ਲਿਖਿਆ ਭਲਾ ਹੋਵੇ? ਕਿਰਪਾ ਕਰਕੇ ਗੱਡੀ ਰਸਤੇ ਵਿੱਚ ਨਾ ਲਗਾਓ, ਆਪਣੇ ਕੋਲ ਮੋਟਰਸਾਈਕਲ ਲਾ ਦੇ ਇੱਥੇ ਚੱਲ। ਇੱਧਰ ਗਿਆ। ਕੀ ਆ, ਕੀ ਖਾਣਾ ਮੇਰੇ ਪੁੱਤ ਨੇ? ਆਹ ਖਾਣੀ ਸ਼ਕਰਕੰਦੀ, ਸ਼ਕਰਕੰਦੀ ਖਾਣੀ ਆ?
ਤੇ ਦਾ ਮੂੰਹ ਹੋ ਗਈ
ਸਾਰੇ ਸਾਰੇ ਗਰੀਬ ਆਡੇ ਨਾਲ ਤੁਹਾਡਾ ਕਦਾ ਨਵਾਂ ਸਾਲ
ਦੱਸ ਪਹਿਲਾਂ ਸ਼ਕਰਕੰਦੀ ਖਾਣੀ ਆ?
ਨਾ ਨਾ ਨਾ।
ਮੈਂ ਉਹ ਖਵਾਉਣੀ ਸ਼ਕਰਕੰਦੀ।
ਉਹ ਖਵਾ। ਅੱਛਾ ਲਓ ਸ਼ਕਰਕੰਦੀ ਕਰ ਲਓ ਯਾਰ।
ਸੰਘਾਰੇ ਖਾਣੇ? ਸੰਘਾਰੇ
ਆੜੇ ਕੋਣਾ ਕੋ ਤੇ ਕੋਣ ਨੀ ਡਿਆ ਵਾ।
ਚੱਲ ਆ
ਕੀ?
ਸ਼ਿੰਗਾਰੇ ਖਾਈਏ ਪਤਾ ਨੀ ਕਿਹੜੀ ਗੱਲ
ਸੰਘਾਰੇ ਜੇ ਖਾਣੇ ਤੇ ਫੇਰ ਸੰਘਾਰੇ
ਉਹ ਸ਼ਕਰਕੰਦੀ ਆ।
ਖਾਵਾਂਗੇ ਲੋ ਦੱਸ ਖਾ।
ਨਹੀਂ ਆਂਦੀ
ਐਵੇਂ ਸੁੱਟਣੇ ਨਹੀਂ।
ਖਾਦੀ ਖਾਦੀ ਤੂੰ ਨਾ ਖਾ।
ਉਹ ਇਹ ਨਹੀਂ ਖਾਦੀ ਜਾਣੀ ਘੋਟੂ।
ਤੂੰ ਤੂੰ ਆ ਸਵਾਹ ਵੀ ਖਾਣੀ ਜੇ ਮੁੱਲ ਹੋਵੇ ਤੇ।
ਇਹ ਕੋਲਾ ਖਾਣਾ ਤੂੰ।
ਅੱਜ ਗਰੀਬਾਂ ਨੂੰ ਮੈਂ ਪੂਰਾ ਖਵਾਉਣਾ ਹੀ। ਮੈਨੂੰ ਨਾ ਰਾਸ਼ੀ ਚ ਆਇਆ ਸੀ ਵੀ ਗਰੀਬਾਂ ਨੂੰ ਖਵਾ ਕੁਛ।
ਇਹ ਫੁੱਲ ਵਾਲੀ ਕੀ ਖਾਣ ਡਿਆ ਉਹਨੇ ਨੇ ਖਾ ਲੈਣੇ ਢਿੱਡ ਭਰ ਦੇ ਸਾਰਾ। ਪਰ ਇਹ ਬੜਾ ਕੁ ਖਾ ਲੈਂਦੇ ਨੇ। ਕੀ? ਤੂੰ ਨਹੀਂ ਕਹਿਣਾ ਕਿ ਕੰਮ ਦੇ ਨਹੀਂ ਹੁੰਦੀ ਤੁਹਾਡੇ।
ਆਹੋ, ਕਿਸੇ ਕੰਮ ਦੇ ਨਹੀਂ ਹੋਣੇ।
ਨਹੀਂ ਖਾਏਗਾ ਤੂੰ।
ਨਹੀਂ ਖਾਣੀ ਇਹ ਸਾਲਾ ਬੜੀ ਮਾੜੀ ਹੁੰਦੀ ਹੈ ਸਿਹਤ ਲਈ, ਹਨਾ ਭਾ?
ਐਂਟੀ ਕਰਪਸ਼ਨ ਖਾਣੇ ਕਿਤੇ
ਬੜੀ ਮਾੜੀ ਹੁੰਦੀ ਹੈ ਨਾ।
ਅਰੇ ਨਹੀਂ
ਤੁਹਾਡੇ ਗਰੀਬਾਂ ਨੇ ਸਾਲਾ ਇੰਨੀ ਧੰਨ ਦੌਲਤ ਲੁਟਾਤੀ, ਅਜੇ ਵੀ ਸਾਲੇ ਆ ਖਾ ਖਾ ਹੁਣ ਮੂੰਹ ਮੁੜ ਗਏ ਨਾ ਬਸ।
ਆ ਕੀ ਬਦਰੀਲ ਹੈ।
ਮੈਂ ਇਹੋ ਜਿਹੀ ਚੀਜ਼ ਲੈਂਦਾ ਨਾ ਜਿਹੜੇ ਮੂੰਹ ਮੁੜ ਜਾਣ।
ਨੇ ਬਜਰੀ ਦੇ ਨਿੰਬੂ ਪਾਤਾ ਜੀ।
ਬਦਰੀਲ।
ਸਾਲਾ ਆ ਵੀ ਖਾਈ ਜਾਂਦਾ ਇਹ ਕੁੜੀ ਆ।
ਯਾਰ ਇਹ ਬੋਲੀ ਦੂਜੀ ਆ। ਚਲੋ ਤੁਰੋ ਗਾਂ ਗਾਂਹ ਨੂੰ ਅੱਗੇ ਤੁਰੋ ਹੁਣ ਗਾੜੀ ਵੇਖੀਏ।
ਹੁਣ ਚਲੋ ਭਰਾਵਾਂ ਦੇ ਢਾਬੇ 'ਚ ਖਵਾਉਣਾ ਤੁਹਾਨੂੰ ਕੋ।
ਆਂਦਾ ਨਹੀਂ ਨਿੱਕੀਆਂ ਐਡਾਂ ਨਹੀਂ ਮੈਂ ਦੇਣੀਆਂ ਵੱਡੀਆਂ ਦੇਣੀਆਂ ਸਿੱਧੀਆਂ।
ਤਾਂ ਤੇ ਉਹ ਦੱਸਣ ਤੇ ਡਿਆ 29000 ਤੋਂ ਨੌਕਰੀ ਦੇਤੀ।
ਉਨੱਤੀ ਹਜ਼ਾਰ ਸਕਰੀਨਾਂ ਆ ਗਿਆ।
ਤੂੰ ਸਾਲਾ 29000 ਤੋਂ ਬਾਹਰ ਆ, ਤੈਨੂੰ ਤਾਂ ਨਹੀਂ ਮਿਲੀ।
ਯਾਰ ਜੁੱਤੀ ਨਹੀਂ ਖੋਲੀ ਆ।
ਖੋਲੀ ਖੋਲੀ ਆਦਾ ਖੋਲੀ।
ਧਿਆਨ ਨਾਲ ਵੜ। ਸਹੀ ਗੱਲ ਆ।
ਖੋਲੀ ਆ।
ਇਹ ਪੱਕਾ ਕਰ ਲਿਆ ਸੀ। ਇਹ ਕਰ ਲਿਆ ਪੱਕਾ। ਇਹ ਬੜਾ ਪਿਆ ਹੀ ਟੁੱਟ ਕੇ।
ਗੇੜਾ ਮਾਰਦੇ ਹੁੰਦੇ ਸੀ ਨਾ ਅੰਗਰੇਜ਼, ਇਹ ਚ ਬਹਿ ਕੇ ਮਾਰਦੇ ਉਹੋ ਹੀ ਆ।
ਓਏ ਥੋੜੀ ਆ ਮੰਮਾ ਇਹ ਇਹ ਦੂਜਾ ਬੁਲਟ ਆ ਉਹ ਡੀਜ਼ਲ ਬੁਲਟ ਸੀ।
ਹਾਂ ਤੇ ਇਹ ਕੀ ਪਾਣੀ ਬੁਲਟ?
ਇਹ ਪੈਟਰੋਲ ਬੁਲਟ ਆ।
ਉਹ ਜਾ ਵੇ ਭਰਾਵਾ,
ਹਾਂ। ਆਇਓ ਅਲੀ ਕੋ ਖਾਣਾ ਜੇ।
ਮੈਂ ਕੀ ਖਾਣਾ ਵਾ?
ਆਪ ਆਪਣੇ ਪੈਸੇ ਦਾ।
ਨਹੀਂ ਯਾਰ ਖਵਾਓ ਯਾਰ ਮੇਰਾ ਟਾਈਮ ਬੜਾ ਬੜੀਆਂ ਚੀਜ਼ਾਂ ਦਾ ਟਾਈਮ ਹੋਇਆ ਸੀ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਹੀ ਨਹੀਂ।
ਹਾਂ।
ਬੜੀਆਂ ਚੀਜ਼ਾਂ ਦਾ ਟਾਈਮ ਲੰਘ ਗਿਆ ਜਿਹੜੀਆਂ ਮੈਂ ਤੁਹਾਨੂੰ ਦੱਸਣ ਨਹੀਂ ਦਿਆ।
ਡਸਟਬਿਨ ਚ ਵੇਖੀਏ ਕੋ ਸੁੱਟਿਆ ਤੇ ਕਿਸੇ ਨੇ।
ਆਪਾਂ ਤੇਰੇ ਵਰਗੇ ਇੱਧਰ ਕਿਸੇ ਨੇ ਝੂਠਾ ਛੱਡਿਆ ਨਾਲ ਹੀ ਭੱਜ ਕੇ ਪੈ ਗਏ। ਅਲੀ ਆਈ।
ਅਲੀ ਆ ਹੀ ਮਾਮਾ ਕੇ ਟਾਈਮ ਤੂੰ ਜਦੋਂ ਟੈਂਪੂ ਚਲਾਉਂਦਾ ਨਾ।
ਮਾਰਾ ਇੱਧਰ ਵੀ ਲਾਤਾ ਸੀ ਫੇਰ ਵੀ ਇਹ ਕੀ ਲਈ ਵਿਖਾਉਣਾ ਇੰਨੀ ਭੀੜ
ਮੇਰੀ ਕੋਈ ਲਾਈਟ ਨਹੀਂ ਆ ਆਪਾਂ ਫੇਰ ਅੱਗੇ ਨਿਕਲਦੇ ਮੋਟਰ।
ਅਲੀ ਅਲੀ ਨੇ ਮੇਰੀ ਵਾਵਾ ਇੱਜ਼ਤ ਕਰਨਗੇ ਸਾਨੂੰ ਵਾਹ ਵਿਖਾਉਣਾ
ਕੀ ਪਤਾ ਲੈ ਆ ਸਟੋਰੀ ਪਾਉਣ ਆਇਆ ਇੱਧਰ ਹੀ।
ਆ ਚੇਚਾ ਚੋਰੀ ਪਾਉਣ ਆਇਆ
ਆਹ ਇਹਨੇ ਕਿਸੇ ਨੂੰ ਕਿਹਾ ਹੋਣਾ ਨਾ ਇਹ ਉਹ ਮਿਊਜ਼ੀਅਮ 'ਚ ਜਾ ਕੇ ਫੋਟੋ ਪਾਉਂਦੇ ਆ।
ਆ ਉੱਥੇ ਟਿਕਟ ਬੜੀ ਮਹਿੰਗੀ ਆ ਐਵੇਂ ਮਾਰਨ ਡਿਆ ਇਹ।
ਇੱਧਰ ਐ ਲੜਾਈ ਲੱਗੀ ਹੁੰਦੀ ਇਧਰ ਦੀ
ਅਸੀਂ ਪਾ ਲਈਏ।
ਇੱਧਰ ਐ ਪਹਿਲਾਂ ਲੜਾਈ ਲੱਗੀ ਹੁੰਦੀ।
ਹਾਂ ਪੰਜਾਬੀ ਇਹਨਾਂ ਥੱਲੇ ਲਿਖੀ ਹੈ।
ਇਹ ਪੰਜਾਬੀ ਨਾਲ ਹਮੇਸ਼ਾ ਸ਼ੁਰੂ ਤੋਂ ਹੀ ਧੱਕਾ ਹੁੰਦਾ ਆ। ਉਹ ਵੇਖ ਲੈ ਇੱਕ ਗੱਲ ਹੈਗੀ ਵਾਕਈ ਸਹੀ ਗੱਲ ਹੈ ਇਹ ਤੇਰੀ ਉੱਤੇ ਚਾਹੀਦੀ ਸੀ।
ਇਹ ਉਹ ਤੇ ਹਿੰਦੀ ਲਿਖੀ ਇਹਨਾਂ
ਉਹ ਤੋਂ ਬਾਅਦ ਚਾਹੀਦੀ ਹਿੰਦੀ ਉਹ ਤੋਂ ਬਾਅਦ ਇੰਗਲਿਸ਼।
ਆਹ
ਸਹੀ ਗੱਲ ਹੈ ਇਹ ਗੱਲ ਠੀਕ ਹੈ ਯਾਰ।
ਉਰਦੂ ਵੀ ਉੱਤੇ ਚਾਹੀਦੀ ਸੀ।
ਉਹ ਸਭ ਤੋਂ ਉੱਤੇ ਵੇ ਸਭ ਤੋਂ ਉੱਤੇ ਵੇ
ਆ ਕਹਿੰਦੇ ਇਹਦਾ ਸਭ ਤੋਂ ਉੱਤੇ ਚਾਹੀਦੀ ਸੀ ਇੱਕ ਬੁੱਢੀ ਜਿਹੜੀ ਤੇਰੇ ਸਿਰ ਤੇ ਸਿੱਟ ਇੱਟ ਮਾਰ ਦਿੰਦੀ। ਇਹ ਕੀ ਕਹੀ ਜਾਂਦਾ?
ਆ ਬੰਦਾ ਮੇਰੇ ਨਾਲ ਧੋਖਾ ਕਰ ਗਿਆ ਜੋ ਅੱਜ ਆ ਕੁੜੀਆ ਪਾਰਟੀ ਬਦਲ ਗਿਆ ਨਾਲ ਹੀ।
ਠੀਕ ਆ ਜਿੱਦਾਂ ਦੋ ਘਟਾ ਯਾਰ ਰੁਪਈਏ ਫਿਰ ਚੱਲੀਏ ਗਾਂ
ਉਹ ਨਹੀਂ ਸਾਰੇ ਉਹ ਸਾਰੇ ਪੀ ਲੈਣਗੇ ਚਾਹ ਨਹੀਂ ਨਾ ਸਾਰੇ ਪੀ ਸਕਦੇ।
ਖਾ ਪੀ ਕੇ। ਚਾਹ ਕ- ਕਿਉਂ ਨਹੀਂ ਪੀ ਸਕਦੇ?
ਨਹੀਂ ਪੀ ਸਕਦੇ ਉਹ
ਕਿਹੜਾ ਟਾਈਮ ਉਹਦਾ ਹੋਣ ਹੋਣ ਲੱਗਾ
ਰਹਿਣ ਦੇ ਫਿਰ
ਆਹ, ਮੈਨੂੰ ਪਤਾ ਹੀ ਅਲੀ ਦੀ ਕੋਲ ਆਉਂਦੀ ਮੈਨੂੰ
ਸੀ ਪੰਜ ਕੁ ਮਿੰਟ ਰਹਿੰਦੇ ਸੀ ਹੁਣ।
ਹਨਾ ਪੰਜ ਕੁ ਮਿੰਟ ਰਹਿ ਗਏ ਬਸ
ਤੂੰ ਚਾਰ ਚਾਰ ਤੇ ਲਿਖੀ ਜਾਂਦੇ ਤੂੰ ਐ ਮੂੰਹ ਖੋਲ ਕੇ ਤੇ ਸੁੱਟ ਮੈਂ
ਸਾਰੀ ਸਾਰੀ ਪੀਣ ਡਿਆ ਈ।
ਜਦੋਂ ਬੋਤਲ ਹੀ ਸੁੱਟਣਾ।
ਕਾਜਲ ਦਾ ਤਾਂ ਚੁੱਕ ਕੇ ਸੁੱਟੀ ਆ
ਬੋਲ ਲੈਣ ਤੇ ਗੱਲ ਕਰਕੇ ਆ।
ਨਹੀਂ ਨਹੀਂ ਐ ਤਾਂ ਵੱਢ ਕੇ।
ਨਹੀਂ ਤਾਂ ਆਹੋ। ਕੁਲੀ ਕੁਲੀ ਹੋਟਾ
ਤੂੰ ਛੇਤੀ ਪੀ ਮੈਂ ਮੁੜ ਕੇ ਚਾਹ ਵੀ ਪੀਣੀ ਆ।
ਚਲ ਆਇਓ ਬਾਹਰ ਆਇਓ ਤੁਸੀਂ ਬੱਚੇ ਉਹ ਇੱਥੇ ਹੀ
ਹਾਂ ਮੈਂ ਬਾਹਰ ਆ ਜਾਓ।
ਇੰਨਾ ਨਹੀਂ ਕੰਮ ਹੈਗਾ ਆਪਣਾ ਲਿਆ।
ਆ ਜਾਓ ਹਾਂ ਕੁੜੀ ਕੁੜੀ
ਤੂੰ ਪੀ ਲਈ ਏ?
ਹਾਂ। ਮਾ ਵੇਲਾ ਸਾਲੇ ਪਏ ਮੈਂ ਕਿਤੇ ਪੀਣੀ ਤੂੰ ਕਿਤੇ ਵੀ ਆ ਜੇ ਉਹਨੇ ਸਾਲ ਤੋਂ ਹੀ ਵੀ ਨਹੀਂ।
ਪੀ ਲਈ ਤੂੰ?
ਉਹਨੇ ਵੀ ਪੀਣੀ ਹੁਣ ਤਾਂ ਅੱਗੇ ਤਾਂ ਬੈਠ ਵੀ ਨਹੀਂ।
ਪੀਣੀ ਆ ਪੀਣੀ ਆ।
ਸਾਰੇ ਲੈ ਸਾਰੇ ਖੁਸ਼ ਹੋ ਗਏ। ਮੇਰੇ ਮੂੰਹ ਨੇ ਬਹੁਤ ਗਿਆ ਤੂੰ ਮੈਂ ਭਰਾ ਤੁਹਾਡਾ ਹੀ ਮਾਰ ਕਰਨਾ ਨਾ ਪਰ ਅੱਗੇ ਫਿਰ ਪੁੱਛੀ ਜਦੋਂ ਖੜ ਗਿਆ ਨਾ ਫਿਰ ਖੜ ਗਿਆ ਤੇ ਖੜ ਗਿਆ।
ਆਉਂਦੇ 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 ਨਹੀਂ ਲੱਗਦਾ। ਆਉਂਦੇ ਆਉਂਦੇ ਆਉਂਦੇ। ਵੜਦੇ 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 ਫੁੱਲ ਫੁੱਲ। ਚੱਲ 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 ਚੱਲੀਏ ਘਰੇ।
ਇਹ ਨਾ ਜਾ।
ਆ ਵੇਖ ਇਹਨੂੰ ਕਹਿੰਦੇ ਡਰਾਈਵਰੀ ਸਿੱਖ ਗਿਆ ਤੂੰ ਪੂਰੀ ਫੁੱਲ। ਚੱਲ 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 ਚੱਲ। ਇੱਥੋਂ ਡਰਾਈਵਰੀ ਦਾ ਪਤਾ ਲੱਗਦਾ ਪੁੱਤ। ਪਹਾੜਾਂ 'ਚ ਐਵੇਂ ਨਹੀਂ ਗੱਡੀਆਂ ਚੱਲਦੀਆਂ। ਬਹਿਣ ਦੇ ਹੁਣ ਮੈਨੂੰ।
ਬੈਂਦਾ ਤੇ ਊੜ ਤੇ ਮੈਂ ਡਿਆ ਵੇਖਿਓ ਵੀਰ ਜੀ।
ਲਓ ਜੀ ਮਿੱਤਰੋ ਹੁਣ ਆਪਾਂ ਚੱਲੇ ਆ ਘਰੇ। ਕਿੰਨੀ ਕੁ ਠੰਡ ਆ ਮਿੱਤਰਾ? ਮੋਟਰਸਾਈਕਲ ਚਲਾਉਣ ਡਿਆ ਮੁੰਡਾ।
ਪੂਰੀ ਪੂਰੀ ਹੋਈ ਪਈ ਆ।
ਆ।